ਆਂਦੀ ਵੀ ਜੇ ਮੈਂ ਲੈ ਆਉਂਦੀ ਤੇ ਇਹਨਾਂ ਨੂੰ ਇਹਦੇ ਵਿੱਚ ਕੀ ਪ੍ਰੋਬਲਮ ਸੀ?
ਹੂੰ ਹੂੰ।
ਫੇਰ ਕੀ ਸੀ? ਪਲ ਜਾਂਦਾ ਤੇ ਉਹ ਵੀ ਸਾਡਾ ਹੀ ਬਣਨਾ ਸੀ। ਤੇ ਮੈਂ ਕਿਹਾ ਧੀਏ, ਜਿਹੜਾ ਆਪਣਾ ਹੁੰਦਾ ਆਪਣਾ ਹੀ ਹੁੰਦਾ। ਢਿੱਡੋਂ ਜੰਮਿਆ ਧੀ ਪੁੱਤ ਜਿਹੜਾ ਉਹਦੀ ਰੀਸ ਨਹੀਂ ਹੁੰਦੀ।
ਚੱਲ ਉੱਥੇ ਜਾਣਾ, ਮੰਮੀ ਕੋਲ ਪੈਸੇ ਮੰਗ ਲੈਂਦਾ ਮੈਂ। ਮੰਮੀ, ਉਹ ਮੈਂ ਨਾ ਮੁੰਡੇ ਦੇ ਜਨਮ ਦਿਨ ਤੇ ਚੱਲਾਂ ਸੀ ਤੇ ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ ਹਾਂ।
ਮੇਰੀ ਗੱਲ ਸੁਣ ਕਰਨ, ਆ ਕੱਪੜੇ ਕਿੱਥੋਂ ਆਏ ਆ? ਮੈਂ ਤਾਂ ਲੈ ਕੇ ਨਹੀਂ ਦਿੱਤੇ ਤੈਨੂੰ।
ਮੰਮੀ, ਇਹ ਨਾ ਚਾਚੀ, ਇਹ ਮੈਂ ਆਪੇ ਸਾਫ਼ ਕਰ ਲੂੰਗਾ ਬਾਅਦ ਚੋਂ। ਤੇ ਮੈਨੂੰ ਦੱਸੋ, ਆਹ ਕੱਪੜੇ ਵਧੀਆ ਲੱਗਣ ਦੇ ਮੈਨੂੰ ਜਿਹੜੇ ਤੁਸੀਂ ਲੈ ਕੇ ਦਿੱਤੇ ਆ?
ਲੈ ਕਰਨ, ਮੈਂ ਤਾਂ ਓਦਾਂ ਅੰਦਾਜ਼ੇ ਜਿਹੇ ਨਾਲ ਹੀ ਲਿਆਂਦੇ ਸੀ ਤੇ ਤੈਨੂੰ ਤੇ ਸੂਟ ਪੂਰਾ ਆ ਗਿਆ ਵਾ।
ਆਹੋ, ਮੈਂ ਉਹੀ ਵੇਖਣ ਡਿਆ ਸੀ, ਮੈਂ ਕਿਹਾ ਵਧੀਆ ਲੱਗਣ ਦੇ ਸਗੋਂ ਨਾਲੇ।
ਤੇ ਤੂੰ ਚੱਲਿਆ ਕਿੱਥੇ ਆ?
ਉਹ ਚਾਚੀ ਜੀ, ਜਾਣਾ ਕੀ ਆ?
ਤੇ ਮੈਂ ਚੱਲਿਆ ਮੈਂ ਸ਼ਹਿਰ ਤੇ ਤੂੰ ਅੱਡੇ ਤੋਂ ਤੁਰਿਆ ਫਿਰਦਾ ਏ।
ਦਲਜਿੰਦਰ, ਕੀ ਕਰਨ ਡਈ ਆ?
ਕੁਛ ਨੀ ਮੰਮੀ, ਕੱਪੜੇ ਡਈ ਸੁੱਕਣੇ ਪਾਉਣ।
ਆ ਗੱਲ ਸੁਣ ਹਾਂ ਮੇਰੀ ਆਣ ਕੇ।
ਹਾਂਜੀ, ਦੱਸੋ।
ਦੱਸਣਾ ਕੀ ਆ, ਜਿਹੜੀ ਤੂੰ ਕੱਲ ਗੱਲ ਕੀਤੀ ਸੀ ਨਾ ਮੇਰੇ ਨਾਲ ਵੀ ਏਦਾਂ ਕਰ ਲਈਏ, ਮੈਂ ਸਾਰਿਆਂ ਨਾਲ ਗੱਲ ਕੀਤੀ ਆ ਮੁੰਡਿਆਂ ਨਾਲ, ਉਹਨਾਂ ਵੀ ਸਲਾਹ ਆਪਸ ਵਿੱਚ ਕੀਤੀ ਭਰਾਵਾਂ ਨੇ, ਤੇ ਉਹ ਤੇ ਨਹੀਂ ਮੰਨਦਾ ਕੋਈ ਵੀ।
ਹਾਂਜੀ। ਅੱਛਾ।
ਤੇ ਤੂੰ ਏਦਾਂ ਕਰ ਮੇਰੀ ਧੀ, ਤੂੰ ਦਵਾਈ ਖਾ ਕੇ ਵੇਖ ਕੇ ਚੰਗੇ ਤੋਂ।
ਮੰਮੀ, ਮੈਨੂੰ ਤੇ ਅੱਗੇ ਹੀ ਪਤਾ ਸੀ ਕਿ ਸਾਰੇ ਜਾਣੇ ਇਕੱਠੇ ਹੋਏ ਆ ਤੇ ਰੌਲਾ ਪਾਉਣ ਡਏ ਆ ਤੇ ਇਹਨਾਂ ਨੇ ਕਿੱਥੋਂ ਮੰਨਣਾ ਵਾ। ਪਰ ਮੈਨੂੰ ਇਹ ਨੀ ਸਮਝ ਆਉਂਦੀ ਕਿ ਇਸ ਗੱਲ ਵਿੱਚ ਨਾ ਮੰਨਣ ਵਾਲੀ ਕਿਹੜੀ ਗੱਲ ਵਾ ਭਲਾ।
ਚਲੋ ਕਈ ਗੱਲਾਂ ਹੁੰਦੀਆਂ ਨੇ, ਅਗਲੇ ਦੇ ਮਨ ਵਿੱਚ ਸੋਚ ਵਿਚਾਰ ਹੁੰਦੀ ਆ। ਤੇ ਤੂੰ ਏਦਾਂ ਕਰ ਹਾਂ, ਤੇਰੀ ਕਿਹੜੀ ਅਜੇ ਉਮਰ ਹੋ ਗਈ ਆ ਕਿਤੇ ਵੀ ਬੁੱਢੜੀ ਹੋ ਗਈ ਆ ਤੂੰ। ਤੂੰ ਦਵਾਈ ਖਾ ਹਾਂ, ਵੇਖਦੇ ਆ ਕਿਸੇ ਚੰਗੇ ਡਾਕਟਰ ਨੂੰ ਪੁੱਛਨੇ ਆ।
ਥੋੜੀ ਦਵਾਈ ਖਾਧੀ ਆ ਮੰਮੀ, ਕਿੰਨੀ ਦਵਾਈ ਖਾ ਲਈ ਆ ਮੈਂ, ਹੁਣ ਤੇ ਮੇਰਾ ਦਵਾਈਆਂ ਖਾਣ ਨੂੰ ਵੀ ਨੀ ਜੀਅ ਕਰਦਾ।
ਖਾਣੀਆਂ ਪੈਂਦੀਆਂ ਲੋੜ ਨੂੰ, ਫਿਰ ਕੀ ਕਰਨਾ।
ਤੇ ਕਹਿੰਦੇ ਕੀ ਆ ਇਹਨਾਂ ਨੂੰ, ਕੀ ਇਹਨਾਂ ਨੂੰ ਮੁਸ਼ਕਲ ਕੀ ਇਹਨਾਂ ਨੂੰ ਇਹਦੇ ਵਿੱਚ?
ਉਹ ਆਂਦੇ ਵੀ ਆਪਣਾ ਵੇਖੇ ਮਹਾਰਾਜ ਆਪੇ ਬੌੜੇਗਾ, ਏਡੀ ਗੱਲ ਥੋੜੀ ਆ ਵੀ ਮਹਾਰਾਜ ਦੇਗਾ ਨਾ। 20-20 ਸਾਲਾਂ ਬਾਅਦ ਹੋਏ ਆ ਲੋਕਾਂ ਦੇ ਘਰੀਂ ਬੱਚੇ, ਤੇ ਤੇਰਾ ਤੇ ਅਜੇ ਕੋਈ ਟਾਈਮ ਹੀ ਨਹੀਂ ਲੰਘਿਆ।
ਮੰਮੀ, ਹੁਣ ਤੁਹਾਡੇ ਸਾਹਮਣੇ 12-13 ਸਾਲ ਤੇ ਹੋ ਗਏ ਆ।
ਫੇਰ ਕੀ ਹੋ ਗਿਆ। ਤੇ ਮੈਂ ਕਰਨੀ ਆ ਪਤਾ ਕਿਤੇ ਚੰਗੇ ਸਿਆਣੇ ਡਾਕਟਰ ਦਾ, ਜਿੱਥੋਂ ਕਿਤੇ ਕਈ ਲੋਕੀ ਦਵਾਈਆਂ ਖਾਂਦੇ ਹੀ ਆ ਨਾ, ਤੇ ਵੇਖ ਲਾਂਗੇ ਪੁੱਛ ਕੇ ਕਿਸੇ ਨੂੰ, ਤੇ ਉੱਥੋਂ ਖਾ ਕੇ ਵੇਖ ਲਾ।
ਚਲੋ ਵੇਖ ਲਓ ਜਿੱਦਾਂ ਕਹਿੰਦੇ ਆ ਕਰ ਲੈਨੇ ਆ।
ਆਹੋ, ਕੋਈ ਹੋਰ ਸਾਲ ਵੇਖ ਲਾ, ਕੋਈ ਗੱਲ ਨੀ, ਏਡੀ ਦਿਲ ਨੀ ਛੱਡੀਦਾ ਹੁੰਦਾ, ਮਹਾਰਾਜ ਤੇ ਭਰੋਸਾ ਰੱਖੀਏ ਨਾ, ਸਭ ਕੁਛ ਦਿੰਦਾ ਮਹਾਰਾਜ।
ਤੇ ਮੰਮੀ, ਜੇ ਮੈਂ ਲੈ ਵੀ ਆਉਂਦੀ ਤੇ ਫਿਰ ਕੀ ਹੋ ਜਾਣਾ ਸੀ? ਚੱਲ ਇਹੋ ਹੀ ਨਾ ਵੀ ਚੱਲ ਆਰੇ ਲੱਗੇ ਰਹਿੰਦੇ ਉਹਦੇ, ਹੋਰ ਕੀ ਸੀਗਾ।
ਪੁੱਤ ਗੱਲ ਸੁਣ ਮੇਰੀ, ਲੈ ਤੇ ਤੂੰ ਆਉਂਦੀ ਤੇ ਕੋਈ ਗੱਲ ਨੀ, ਹੋਣਾ ਵੀ ਕੁਛ ਨਹੀਂ ਸੀ, ਪਰ ਇਹ ਆ ਵੀ ਤੇਰੇ ਢਿੱਡੋਂ ਤੇ ਨਹੀਂ ਨਾ ਹੋਣਾ ਹੈ, ਤੇ ਫਿਰ ਵੀ ਭੈਣ ਦਾ ਹੀ ਰਹਿਣਾ ਸੀ।
ਮੰਮੀ, ਇਹ ਤੇ ਵਹਿਮ ਹੀ ਆ ਬਸ ਵੀ ਢਿੱਡੋਂ ਨਹੀਂ ਹੋਣਾ। ਜੇ ਉਹਨੂੰ ਵੀ ਅਸੀਂ ਆਪਣਾ ਬਣਾਉਂਦੇ ਤੇ ਬਣ ਹੀ ਜਾਣਾ ਸੀ ਉਹਨੇ।
ਚਲੋ ਉਹਨ ਭਾਵੇਂ ਬਣ ਹੀ ਜਾਣਾ ਸੀ, ਪਰ ਫਿਰ ਕਜਾ ਆਪਣੀ ਔਲਾਦ ਹੁੰਦੀ ਆ, ਕਜਾ ਏਦਾਂ ਕਿਸੇ ਭੈਣ ਭਰਾ ਦਾ ਲੈ ਕੇ ਪਾਲਣਾ ਕਰਨਾ, ਉਹ ਗੱਲ ਬੜਾ ਫਰਕ ਪੈ ਜਾਂਦਾ ਵਾ।
ਚਲੋ ਠੀਕ ਆ, ਜੇ ਉਹਨਾਂ ਨੇ ਕਹਿ ਤਾ ਵਾ ਤੇ ਮੈਨੂੰ ਤੇ ਅੱਗੇ ਹੀ ਪਤਾ ਸੀ ਕਿ ਮੰਨਣਾ ਉਹਨਾਂ ਨੇ ਕਿੱਥੋਂ।
ਕੋਈ ਗੱਲ ਨੀ, ਤੂੰ ਇਹੋ ਹੀ ਕੰਮ ਕਰ, ਤੂੰ ਦਵਾਈ ਦਵਾਈ ਖਾ ਤੇ ਗੁਰਦੁਆਰੇ ਜਾਇਆ ਕਰ ਤੇ ਮਹਾਰਾਜ ਗਾੜੀ ਅਰਦਾਸ ਕਰਿਆ ਕਰ, ਵੇਖੀ ਤੇਰੀ ਸੁਣੀ ਜਾਣੀ ਆ।
ਉਹਨਾਂ ਨੂੰ ਤੇ ਕੰਮ ਚਾਹੀਦਾ ਹੀ ਉਹ ਬਸ, ਉਹ ਮੈਂ ਸਾਰਾ ਕਰਦੀ ਰਹਿੰਦੀ ਆ। ਹੋਰ ਮੈਨੂੰ ਇਹਨਾਂ ਨੂੰ ਕੀ ਲੱਗੇ, ਕੋਈ ਮੇਰੀ ਦੁੱਖ ਦੀ ਨਹੀਂ, ਕੋਈ ਸੁੱਖ ਦੀ ਨਹੀਂ ਕਿਸੇ ਨੂੰ, ਕੰਮ ਦਾ ਹੀ ਉਹ ਬਸ।
ਕੰਮ ਤੇ ਚਲੋ ਧੀਏ ਕਰਨੇ ਪੈਂਦੇ ਨੇ ਘਰਾਂ ਦੇ, ਕੀ ਬੰਦਾ ਕਰੇ, ਜੇ ਨਾ ਕਰੋ ਤੇ ਬਹਿ ਵੀ ਰਹੋ ਤੇ ਤਾਂ ਵੀ ਨੀ ਗੁਜ਼ਾਰਾ, ਕੰਮ ਤੇ ਕਰਨਾ ਹੀ ਪੈਂਦਾ ਵਾ। ਪਰ ਕੋਈ ਗੱਲ ਨੀ, ਮੈਂ ਤੈਨੂੰ ਜਿਹੜੀ ਗੱਲ ਕਹਿਣ ਡਈ ਵੀ ਗੁਰਦੁਆਰੇ ਜਾ ਕੇ ਮਹਾਰਾਜ ਗਾੜੀ ਅਰਦਾਸ ਕਰਿਆ ਕਰ, ਦੇਣਾ ਉਹਨੇ ਹੀ ਆ, ਸਭ ਕੁਛ ਮਿਲ ਜਾਣਾ, ਤੂੰ ਫਿਕਰ ਨਾ ਕਰ।
ਚਲੋ ਠੀਕ ਆ, ਕੋਈ ਨੀ।
ਆਹੋ, ਐਵੇਂ ਘਬਰਾ ਨਾ।
ਮੰਮੀ ਬੈਠੇ ਜੇ?
ਹਾਂ, ਬੈਠੀ।
ਮੈਂ ਵੀ ਨਾ ਬਾਥਰੂਮ ਗਈ ਸੀ ਤੇ ਮੈਂ ਵੇਖਣ ਡਈ ਸੀ, ਬੈਠੀ ਸੀ ਦਲਜਿੰਦਰ ਤੁਹਾਡੇ ਲਾਗੇ।
ਬੈਠੀ ਸੀ।
ਕੀ ਆਂਦੀ, ਕੀਤੀ ਗੱਲ ਤੁਸੀਂ?
ਮੈਂ ਹੀ ਆਵਾਜ਼ ਮਾਰੀ ਸੀ, ਮੈਂ ਕਿਹਾ ਉਰੇ ਆ ਗੱਲ ਸੁਣ।
ਅੱਛਾ।
ਤੇ ਫਿਰ ਉਹ ਆ ਗਈ। ਉਹਨੂੰ ਮੈਂ ਕਿਹਾ ਜਿਹੜਾ ਕੰਮ ਤੂੰ ਕਹਿੰਦੀ ਆ ਨਾ ਵੀ ਏਦਾਂ ਕਰ ਲਈਏ, ਤੇ ਮੈਂ ਕਿਹਾ ਘਰ ਦਾ ਜੀ ਕੋਈ ਨੀ ਮੰਨਦਾ, ਉਹ ਨੀ ਮੈਂ ਕਿਹਾ ਮੰਨਦੇ ਇਸ ਗੱਲ ਨੂੰ।
ਹਾਂਜੀ। ਹੂੰ।
ਮੈਂ ਕਿਹਾ ਉਹ ਕਹਿੰਦੇ ਆ ਵੀ ਇਹਦੀ ਕਿਹੜੀ ਅਜੇ ਉਮਰ ਹੋ ਗਈ ਆ,
ਆਹ ਤੇ ਹੋਰ।
ਤੇ ਤੂੰ ਐਡੀ ਕਾਹਲੀ ਵੀ ਪੈ ਗਈ ਆ ਲਿਆਉਣ ਨੂੰ, ਆਪੇ ਮਹਾਰਾਜ ਦਊਗਾ, ਤੂੰ ਵੇਖ ਤੇ ਸਹੀ, ਕੋਈ ਸਾਲ ਦੋ ਸਾਲ ਬੰਦਾ ਵੇਖੇ ਤੇ ਸਹੀ। ਆਂਦੀ ਬੜਾ ਚਿਰ ਵੇਖਿਆ, ਦਵਾਈਆਂ ਬੜੀਆਂ ਖਾਧੀਆਂ ਨੇ, ਮੇਰਾ ਤੇ ਹੁਣ ਦਵਾਈ ਖਾਣ ਨੂੰ ਜੀਅ ਨੀ ਕਰਦਾ। ਹੂੰ।
ਅੱਛਾ।
ਤੇ ਮੈਂ ਕਿਹਾ ਚਲੋ ਖਾਣੀ ਤੇ ਪੈਂਦੀ ਲੋੜ ਨੂੰ, ਇਹ ਕਿਹੜੀ ਚਾਅ ਨੂੰ ਖਾਣੀ ਆ। ਤੇ ਮੈਂ ਕਿਹਾ ਕੋਈ ਗੱਲ ਨੀ, ਕੋਈ ਹੋਰ ਕਿਸੇ ਨੂੰ ਪੁੱਛਣੇ, ਕੋਈ ਚੰਗਾ ਹੋਵੇ ਡਾਕਟਰ ਕੋਈ ਦਵਾਈ ਦੇਣ ਵਾਲਾ, ਜਿਹਦੇ ਨਾਲ ਤੈਨੂੰ ਫਾਇਦਾ ਹੋ ਜੇ।
ਹੂੰ।
ਤੇ ਕਹਿੰਦੀ ਵੀ ਜੇ ਮੈਂ ਲੈ ਆਉਂਦੀ ਤੇ ਇਹਨਾਂ ਨੂੰ ਇਹਦੇ ਵਿੱਚ ਕੀ ਪ੍ਰੋਬਲਮ ਸੀ, ਫੇਰ ਕੀ ਸੀ, ਪਲ ਜਾਂਦਾ ਤੇ ਉਹ ਵੀ ਸਾਡਾ ਹੀ ਬਣਨਾ ਸੀ।
ਹੂੰ ਹੂੰ।
ਤੇ ਮੈਂ ਕਿਹਾ ਧੀਏ ਜਿਹੜਾ ਆਪਣਾ ਹੁੰਦਾ ਆਪਣਾ ਹੀ ਹੁੰਦਾ, ਢਿੱਡੋਂ ਜੰਮਿਆ ਧੀ ਪੁੱਤ ਜਿਹੜਾ ਉਹਦੀ ਰੀਸ ਨਹੀਂ ਹੁੰਦੀ।
ਸਹੀ ਗੱਲ ਆ ਮੰਮੀ ਜੀ, ਗੱਲ ਤੇ ਇਹ ਆ, ਆਪਣੇ ਘਰ ਵਿੱਚ ਤਾਂ ਭਾਵੇਂ ਕੋਈ ਨਾ ਦੱਸੇ, ਬਾਹਰੋਂ ਤਾਂ ਲੋਕੀ ਉਸੇ ਵੇਲੇ ਦੱਸ ਦਿੰਦੇ ਆ ਵੀ ਤੂੰ ਇਹਨਾਂ ਦਾ ਨੀਗਾ, ਤੈਨੂੰ ਲੈ ਕੇ ਆਏ ਆ, ਤੇ ਮੁੜ ਕੇ ਨਾ ਵਿੱਥ ਪੈ ਹੀ ਜਾਂਦੀ ਹੁੰਦੀ ਆ।
ਹਾਂ। ਉਹ ਤੇ ਗੱਲ ਮੈਂ ਇਹੋ ਤੇ ਗੱਲ ਉਹਦੇ ਨਾਲ ਕੀਤੀ ਆ, ਮੈਂ ਕਿਹਾ ਉਹ ਗੱਲ ਨਹੀਂ ਬਣਦੀ ਹੁੰਦੀ, ਜੋ ਆਪਣਾ ਧੀ ਪੁੱਤ ਆਪਣਾ ਹੀ ਹੁੰਦਾ ਵਾ।
ਨਾਲੇ ਤੁਸੀਂ ਦੱਸੋ, ਆਪਣਾ ਹੁਣ ਆਪਣਾ ਹੀ ਹੁੰਦਾ ਵਾ ਨਾ।
ਆਪਣਾ ਹੀ, ਹਾਂ।
ਉਹਦੇ ਮਾਂ ਪਿਓ ਨੂੰ ਇਹ ਸੋਚਣਾ ਵੀ ਚੱਲ ਕੋਈ ਗੱਲ ਨੀ, ਉੱਥੋਂ ਇਹਦੇ ਹਿੱਸੇ ਦੀ ਪੈਲੀ ਆ ਹੀ ਜਾਣੀ ਆ।
ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ।
ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ।
ਹਾਂ।
ਇੱਕ ਮੁੰਡਾ ਉੱਥੇ ਰਹੀ ਜਾਊ, ਇੱਕ ਇੱਥੇ ਰਹੀ ਜਾਊ, ਪਰ ਇੱਥੇ ਸ਼ਰੀਕਾ ਬਣ ਜਾਣਾ ਨਾ।
ਇੱਥੇ ਰਹੀ ਜਾਊਗਾ। ਸ਼ਰੀਕਾ ਤੇ ਬਣਨਾ ਹੀ ਆ ਫਿਰ। ਇਹੋ ਸਮਝਾਇਆ ਉਹਨੂੰ ਮੈਂ ਵੀ ਕਾਹਲੀ ਨਾ ਪਾਓ, ਦਵਾਈ ਦਵਾਈ ਖਾ ਕੇ ਚੰਗੇ ਡਾਕਟਰ ਕੋਲ ਤੇ ਮਹਾਰਾਜ ਦੇ ਜਾਇਆ ਕਰ, ਅਰਦਾਸ ਕਰਿਆ ਕਰ, ਗੁਰਦੁਆਰੇ ਜਾਇਆ ਕਰ।
ਤੁਸੀਂ ਵੀ ਸਿਆਣੇ ਜੇ। ਗੱਲ ਇਹ ਆ ਮੰਮੀ, ਇਹਨਾਂ ਵਿੱਚ ਬੱਚਿਆਂ 'ਚ ਤੇ ਪੈਣਾ ਪੈਣਾ ਨਾ, ਭਰਾਵਾਂ ਭਰਾਵਾਂ 'ਚ ਪੈ ਜਾਣਾ ਵਾ, ਵੇਖ ਲਿਓ।
ਪੈਂਦਾ, ਇਹ ਗੱਲ ਤੇ ਸੱਚੀ ਆ, ਉਹ ਤੇ ਫਰਕ ਪੈਣਾ ਹੀ ਪੈਣਾ।
ਤਾਂ ਹੌਸਲਾ ਕਰੇ, ਕੋਈ ਗੱਲ ਨੀ, ਕਰਨ ਨੂੰ ਆਪਣਾ ਹੀ ਪੁੱਤ ਸਮਝੇ ਵੀ ਇਹ ਵੀ ਮੇਰਾ ਹੀ ਆ।
ਮੈਂ ਤੇ ਆਖਿਆ ਵੀ ਹੌਸਲਾ ਕਰ, ਐਵੇਂ ਹੁਣੇ ਨਾ ਕਾਹਲੀ ਪੈ ਜਾ ਵੀ ਮੈਂ ਛੇਤੀ ਨਾਲ ਕਿਸੇ ਦਾ ਧੀ ਪੁੱਤ ਲੈ ਆਵਾਂ। ਚੁੱਪ ਕਰਕੇ ਅਰਮਾਨ ਨਾਲ ਬਹੋ, ਗੁਰੂ ਘਰ ਜਾ, ਮੱਥਾ ਟੇਕ, ਉੱਥੇ ਅਰਦਾਸ ਕਰ।
ਕਈਆਂ ਦੇ ਮੰਮੀ ਵੇਖਿਆ ਪਿਛਲੀ ਉਮਰੇ ਮਹਾਰਾਜ ਸੁਣ ਲੈਂਦਾ ਵਾ।
20-20 ਸਾਲਾਂ ਦੇ ਬਾਅਦ ਚ ਹੋ ਜਾਂਦੇ ਤੇ ਇਹਨੂੰ ਅਜੇ ਕਿੰਨਾ ਕੁ ਚਿਰ ਹੋ ਗਿਆ ਵਾ।
ਹੋ ਜਾਂਦੇ ਆ। ਤੁਸੀਂ ਸਮਝਾਓ, ਕੋਈ ਗੱਲ ਨੀ, ਮੇਰੇ ਨਾਲ ਤਾਂ ਉਹਨੇ ਗੱਲ ਹੀ ਨੀ ਕੀਤੀ। ਇੱਕ ਦੋ ਵਾਰ ਮੈਂ ਉਹਨੂੰ ਪੁੱਛਿਆ ਵਾ ਵੀ ਚੁੱਪ ਚੁੱਪ ਰਹਿਨੀ, ਗੱਲ ਕੀ ਆ, ਪਰ ਉਹਨੇ ਨੀ ਮੈਨੂੰ ਦੱਸਿਆ। ਫੇਰ ਵੀ ਮੈਂ ਗੱਲ ਕਰੂੰਗੀ, ਜੇ ਉਹਨੇ ਮੈਨੂੰ ਦੱਸਿਆ ਤਾਂ ਮੈਂ ਵੀ ਉਹਨੂੰ ਕਹੂੰਗੀ ਵੀ ਕੋਈ ਗੱਲ ਨੀ ਦਲਜਿੰਦਰ, ਇੰਨੀ ਕਾਹਲੀ ਵਿੱਚ ਫੈਸਲਾ ਨਾ ਲੈ।
ਨਹੀਂ, ਇਹ ਤਾਂ ਗੱਲ ਹੈਗੀ, ਮੈਂ ਤਾਂ ਸਮਝਾਇਆ ਵਾ ਪੁੱਤ, ਮੈਂ ਸਮਝਾਇਆ ਉਹਨੂੰ ਪਹਿਲੋਂ ਹੀ ਵੀ ਐਵੇਂ ਕਾਹਲੀ ਨਾ ਕਰ, ਤੇ ਫਿਰ ਮੰਨ ਗਈ ਆ ਉਹ। ਆਂਦੀ ਚੱਲ ਚੰਗਾ ਫਿਰ ਵੇਖ ਲੈਂਦੇ ਆ, ਜੇ ਤੁਸੀਂ ਕਹਿੰਦੇ ਹੋ ਤੇ ਦਵਾਈ ਹੋਰ ਖਾ ਕੇ ਵੇਖ ਲੈਂਦੀ ਆ।
ਚੱਲ ਕੋਈ ਗੱਲ ਨੀ, ਚੰਗਾ ਵਾ ਜੇ ਉਹ ਮੰਨ ਗਈ ਆ ਤੇ।
ਆਹ ਮੰਨ ਗਈ ਆ।
ਚਲੋ ਮੈਂ ਵੀ ਨਾ ਸਬਜ਼ੀ ਬਣਾਉਣੀ ਸੀ, ਤੜਕਾ ਕੱਟਿਆ ਸੀ ਤੇ ਮੈਂ ਵੀ ਤੜਕਾ ਲਾ ਲਾਂ।
ਚੱਲ ਲਾ ਲਾ ਫਿਰ। ਹਾਂ ਚਲੋ। ਸੋਨੇ ਤਿਆਰ ਹੋਣ ਡਿਆ, ਕਿੱਥੇ?
ਆ ਜਾਓ ਮੰਮੀ ਜੀ।
ਕਿੱਥੇ ਚੱਲਿਆ?
ਮੈਂ ਨਾ ਥੋੜਾ ਸ਼ਹਿਰ ਜਾਣਾ ਸੀ।
ਅੱਛਾ।
ਤੇ ਉਹਨਾਂ ਨੇ ਲਈ ਸੀ ਪੈਲੀ ਕਿਸੇ ਬੰਦੇ ਨੇ।
ਅੱਛਾ।
ਤੇ ਉਹ ਕਹਿੰਦੇ ਸੀ ਮੇਰੇ ਨਾਲ ਚੱਲ, ਰਜਿਸਟਰੀ ਕਰਾਉਣੀ ਸੀ ਉਹਨਾਂ ਨੇ।
ਅੱਛਾ।
ਤੇ ਕੋਈ ਕੰਮ ਸੀ?
ਕੰਮ ਉਹੀ ਤੈਨੂੰ ਪਤਾ ਹੀ ਆ, ਭੋਗ ਤੇ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਉੱਥੋਂ ਆ ਜਾਣਾ ਵਾ ਟਾਈਮ ਨਾਲ ਤੇ ਫਿਰ ਚੱਲ ਫਿਰਾਂਗੇ।
ਆਹੋ, ਟਾਈਮ ਨਾਲ ਆ ਜੀ ਫਿਰ, ਹੈਂ।
ਪਰ ਮੈਨੂੰ ਚੇਤਾ ਨਹੀਂ ਨਾ ਰਿਹਾ ਵੀ ਅੱਜ ਵੀ ਭੋਗ ਆ।
ਆਹੋ, ਮੈਂ ਤਾਂ ਹੀ ਤੈਨੂੰ ਪੁੱਛ ਲਿਆ ਨਾ ਵੀ ਤਿਆਰ ਹੋਣ ਡਿਆ ਵਾ ਮੈਂ।
ਮੰਮੀ ਆਦ ਮੈਂ ਛੇਤੀ ਜਾਣਾ ਵਾ, ਪਰ ਉਹਨੂੰ ਹੁਣ ਮੈਂ ਹਾਂ ਕਰ ਬੈਠਾ ਵਾ ਨਾ, ਜੇ ਮੈਂ ਹਾਂ ਨਾ ਕਰਦਾ ਤੇ ਫੇਰ ਤੇ ਇੱਥੋਂ ਚੱਲ ਜਾਣਾ ਇਹੀ ਟਾਈਮ ਨਾਲ ਹੀ।
ਉਹ ਫਿਰ ਤੂੰ ਚੇਤਾ ਭੁਲਾ ਲਿਆ ਨਾ ਜਾਣ ਦਾ।
ਉਹ ਮੇਰੇ ਦਿਮਾਗ ਚੋਂ ਨਿਕਲ ਗਈ ਨਾ ਗੱਲ।
ਆਹੋ, ਤੇ ਹੁਣ ਏਦਾਂ ਕਰੀਂ ਫਿਰ ਭਈ ਉਹਨਾਂ ਦੇ ਵੀ ਪੈਸੇ ਪੂਸੇ ਦੇਣੇ ਆ, ਕਣਕ ਕੁਣਕ ਬੀਜਣ ਵਾਲਿਆਂ ਦੇ ਵੀ ਐਵੇਂ ਫੇਰੇ ਮਾਰਨਗੇ।
ਅੱਛਾ।
ਤੇ ਵਾਂਢੇ ਵੀ ਜਾਣਾ, ਕੋਲ ਘਰ ਵੀ ਪੈਸਾ ਚਾਹੀਦਾ ਕੋਈ।
ਤੇ ਕੋਈ ਨਹੀਂ ਮੰਮੀ, ਮੈਂ ਕਢਾ ਲਿਆਉਣਾ ਵਾ।
ਤੇ ਕਢਾ ਲਿਆ ਵੀ ਹੁਣ ਨਾਲ ਹੀ ਕੰਮ ਨਿਬੇੜ ਆਈ, ਠੀਕ ਆ ਨਾ?
ਬੜਾ 30,000 ਰੁਪਈਆ ਲੈ ਆਵਾਂ।
ਬੜਾ ਵਾ, ਬਹੁਤੇ ਕੀ ਕਰਨੇ ਆ।
ਹਾਂ, ਚਲੋ ਕੋਈ ਨੀ, ਫਿਰ ਮੈਂ ਕਢਾ ਲਿਆਉਣਾ ਵਾ।
ਆਹੋ।
ਤੇ ਤੁਸੀਂ ਹੋ ਫਿਰ ਉਹਦਾ ਜੇ ਤਿਆਰ ਤੁਰ ਹੈ।
ਆ ਕੋਈ ਨੀ, ਮੈਂ ਹੁੰਨੀ ਆ ਤੇ ਤੂੰ ਟਾਈਮ ਨਾਲ ਚੇਤੇ ਨਾਲ ਹੁਣ ਆ ਜੀ, ਚੇਤਾ ਨਾ ਭੁਲਾ ਲਈ।
ਹਾਂ, ਨਹੀਂ ਬਸ ਜਾਣਾ ਉਹ ਨਹੀਂ ਕਰਨਾ ਮੈਂ।
ਆਹੋ।
ਆ ਜਾਣਾ।
ਚਲੋ ਟਾਈਮ ਨਾਲ ਆਏਗਾ ਤੇ ਟਾਈਮ ਨਾਲ ਚੱਲ ਜਾਂਗੇ ਫੇਰ।
ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਇਹਨਾਂ ਦੇ ਦਿਮਾਗ ਵਿੱਚ ਕੀ ਚੱਲਦਾ ਵਾ। ਕਿ ਦੱਸ ਜੇ ਮੈਂ ਲੈ ਵੀ ਆਉਂਦੀ ਤੇ ਤੁਹਾਨੂੰ ਭਲਾ ਕਾਹਦੀ ਤੰਗੀ ਹੈ? ਇਹਨਾਂ ਨੂੰ ਤੇ ਇਹ ਹੋਣਾ ਵਾ ਵੀ ਜੇ ਇਹਨੇ ਲੈਣ ਦਾ ਤੇ ਆਹ ਜਿਹੜੇ ਹਿੱਸੇ ਆ ਇਹ ਵੰਡੇ ਜਾਣੇ ਆ। ਹੁਣ ਤੇ ਇਹ ਆ ਉਹ ਵੀ ਕਮਾਈ ਕਰਕੇ ਬਾਹਰ ਤੇ ਇਹਨਾਂ ਨੂੰ ਦੇਈ ਜਾਂਦਾ ਵਾ, ਤੇ ਕੱਲ ਨੂੰ ਜੇ ਕੋਈ ਲਿਆਂਦਾ ਇਹਨੇ ਨਿਆਣਾ ਤੇ ਕੀ ਪਤਾ ਮੁੜ ਕੇ ਉਹਨੇ ਵੀ ਕਮਾਈ ਦੇਣੀ ਆ ਕਿ ਨਹੀਂ ਦੇਣੀ। ਇੱਕ ਤੇ ਮੇਰਾ ਜੀਅ ਕਰਦਾ ਵਾ ਵੀ ਦਿਲਬਾਗ ਨੂੰ ਕਵਾਂ ਵੀ ਚੁੱਪ ਕਰਕੇ ਤੁਸੀਂ ਘਰ ਨੂੰ ਆ ਜਾਓ ਤੇ ਰਹਿਣ ਦਿਓ, ਤੁਸੀਂ ਕਾਹਤੋਂ ਕਮਾ ਕਮਾ ਕੇ ਤੇ ਇਹਨਾਂ ਨੂੰ ਦੇਣ ਡੇ ਈ? ਇਹਨਾਂ ਦਾ ਤੇ ਫੇਰ ਨੀ ਢਿੱਡ ਭਰਦਾ ਹੈਗਾ, ਸੋਚਦੇ ਹੀ ਨਹੀਂ ਸਾਡੇ ਬਾਰੇ ਕੁਛ ਵੀ। ਪਰ ਫੇਰ ਆਨੀ ਆ ਵੀ ਚੱਲ ਮਨਾ ਛੱਡ, ਕੀ ਖਲਾਰੇ ਖਲਾਰਨੇ ਆ, ਐਵੇਂ ਘਰ ਦੇ ਵਿੱਚ ਨਾ ਏਦਾਂ ਚੰਗੇ ਨਹੀਂ ਲੱਗੀਦਾ।
ਪਰ ਨਾ ਜੀ, ਇਹਨਾਂ ਨੂੰ ਤੇ ਕੋਈ ਸਮਝ ਹੀ ਨਹੀਂ ਹੈਗੀ ਤੇ ਸਾਰੇ ਇੱਕੋ ਪਾਸੇ ਹੋ ਜਾਂਦੇ ਆ। ਮੇਰੇ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਆ। ਬਸ ਆਹ ਹੀ ਓ ਵੀ ਇਹ ਕੰਮ ਕਰਦੀ ਰਵੇ ਤੇ ਫੇਰ ਚੰਗੀ ਆ। ਜੇ ਮੈਂ ਮੰਜੇ ਤੇ ਪੈ ਜਾਂਦੀ ਆ ਤਾਂ ਨਹੀਂ ਕੋਈ ਪੁੱਛਦਾ, ਜੇ ਉੱਦਾਂ ਵਾ ਤੇ ਤਾਂ ਨਹੀਂ ਕਿਸੇ ਨੂੰ ਹੈਗਾ ਮਾਸਾ ਜਿੰਨਾ। ਵੀ ਦੱਸ ਤੁਸੀਂ ਇੰਨਾ ਸੋਚੋ, ਤੁਸੀਂ ਸਗੋਂ ਆਪ ਕਹੋ ਮੈਨੂੰ ਵੀ ਚੱਲ ਕੋਈ ਨਹੀਂ ਦਲਜਿੰਦਰ, ਵੀ ਜੇ ਤੂੰ ਲਿਆਉਣਾ ਵਾ ਲੈ ਆ, ਤੂੰ ਵੀ ਆਰੇ ਲੱਗੀ ਰਹੇਂਗੀ। ਪਰ ਨਾ, ਇਹਨਾਂ ਨੂੰ ਤੇ ਬਸ ਇੱਕੋ ਹੀ ਓ ਵੀ ਆਹ ਜਿਹੜੀ ਜਾਇਦਾਦ ਵਾ ਨਾ, ਇਹ ਨਾ ਵੰਡੀ ਜਾਵੇ। ਪਰ ਕੋਈ ਨਹੀਂ, ਮੈਂ ਵੀ ਕਿੰਨਾ ਕੁ ਚਿਰ ਇਹਨਾਂ ਦੇ ਮੂੰਹ ਵੱਲ ਵੇਖਣਾ ਵਾ, ਵੇਖਦੀ ਆ ਇਹ ਕੀ ਕਰਦੇ ਆ, ਨਹੀਂ ਤੇ ਫਿਰ ਨਾ ਮੈਂ ਆਪਣੀ ਮਰਜ਼ੀ ਕਰਨੀ ਆ ਹੁਣ, ਕਹਿੰਦੇ ਰਹਿਣ ਜੋ ਕਹਿਣਾ ਵਾ।
ਏਡੀ ਚਲਾਕ ਆ, ਪਲਾਨਾਂ ਘੜ ਕੇ ਬੈਠੀ ਆ। ਆਹ ਚੰਗਾ ਹੋ ਗਿਆ ਜਿਹੜਾ ਮੰਮੀ ਨੇ ਨਾ ਇਹਨੂੰ ਵੇਲੇ ਸਿਰ ਹੀ ਸਮਝਾਤਾ ਵੀ ਉਹ ਸਾਰਾ ਟੱਬਰ ਮੰਨਣ ਨਹੀਂ ਡੇ, ਸਾਰੇ ਮਿਹਨਤ ਕਰਨ ਡੇ ਆ, ਟੁੱਟ ਟੁੱਟ ਕੇ ਮਰਨ ਡੇ ਆ ਵੀ ਕਦੀ ਜ਼ਮੀਨ ਲੈ ਲਈਏ, ਕਦੀ ਘਰ ਬਣਾ ਲਈਏ, ਤੇ ਇੱਥੇ ਲਿਆ ਕੇ ਤੇ ਹੋਰ ਕਿਸੇ ਨੂੰ ਭਾਲ ਦਈਏ। ਬੱਲੇ ਦਲਜਿੰਦਰ ਤੇਰੇ, ਭੈਣ ਤੇਰੀ ਨੂੰ ਤਾਂ ਮੌਜਾਂ ਲੱਗ ਜਾਣੀਆਂ ਵਾ। ਇੱਕ ਜਾਣਾ ਉੱਥੇ ਦੀ ਜਾਇਦਾਦ ਸਾਂਭ ਲੂਗਾ, ਇੱਕ ਜਾਣਾ ਇੱਥੋਂ ਦੀ ਸਾਂਭ ਲੂਗਾ। ਪਰ ਨਹੀਂ, ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਇਹਦੇ ਆਪਣੇ ਬੱਚਾ ਹੋ ਜੇ ਕੋਈ ਗੱਲ ਨਹੀਂ, ਉਹਦੇ ਹੀ ਦੁਖੀ ਨਹੀਂਗੇ। ਉਹ ਤਾਂ ਆਪਣਾ ਖੂਨ ਹੋਇਆ, ਇਹ ਬਗਾਨਾ ਖੂਨ ਵਾ। ਜਿੱਦਣ ਹੀ ਘਰ ਵਿੱਚ ਆ ਗਿਆ ਉਦਣ ਹੀ ਕਪੱਤ ਪੈਣਾ ਵੇਖੀ, ਕਰਨਾ ਵੀ ਨਹੀਂ ਬਾਨੀ। ਜੇ ਅਸੀਂ ਕੁਝ ਕਿਹਾ ਤੇ ਤਾਂ ਵੀ ਰੋਜ਼ ਇਹਨੇ ਕਪੱਤ ਕਰਿਆ ਕਰਨਾ। ਆ ਸੁੱਖ ਦੀ ਰੋਟੀ ਖਾਣ ਡਏ ਆ। ਕੋਈ ਗੱਲ ਨਹੀਂ, ਜਿਹੜੇ ਮਨਸੂਬੇ ਇਹ ਘੜਨ ਡਏ ਉਹ ਕਾਮਯਾਬ ਤੇ ਇਹਦੇ ਹੁਣੇ ਨਹੀਂਗੇ, ਜੋ ਮਰਜ਼ੀ ਕਰ ਲੇ। ਪਰ ਇੱਕ ਗੱਲ ਵਧੀਆ ਹੋਈ ਵੀ ਮੰਮੀ ਨੇ ਜਵਾਬ ਦੇ ਦਿੱਤਾ ਵਾ ਵੀ ਉਹ ਨਹੀਂਗੇ ਮੰਨਦੇ।
ਚੱਲ ਉੱਥੇ ਜਾਣਾ, ਮੰਮੀ ਕੋਲ ਪੈਸੇ ਮੰਗ ਲੈਣਾ ਵਾ। ਮੰਮੀ, ਉਹ ਮੈਂ ਨਾ ਮੁੰਡੇ ਦੇ ਜਨਮ ਦਿਨ ਤੇ ਚੱਲਾਂ ਸੀ ਤੇ ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ ਹਾਂ।
ਮੇਰੀ ਗੱਲ ਸੁਣ ਕਰਨ, ਆਹ ਕੱਪੜੇ ਕਿੱਥੋਂ ਆਏ ਆ? ਮੈਂ ਤਾਂ ਲੈ ਕੇ ਨਹੀਂ ਦਿੱਤੇ ਤੈਨੂੰ।
ਮੰਮੀ, ਇਹ ਨਾ ਮੈਨੂੰ ਚਾਚੀ ਨੇ ਕੱਪੜੇ ਲੈ ਕੇ ਦਿੱਤੇ ਸੀ ਜਦੋਂ ਤੁਹਾਡੇ ਕੋਲ ਮੈਂ ਇੱਥੇ ਮੰਗਣ ਨਹੀਂ ਡਿਆ, ਮੈਨੂੰ ਕੱਪੜੇ ਲੈ ਕੇ ਦੇ ਦਿਓ।
ਹਾਂ।
ਤੇ ਉਦੋਂ ਚਾਚੀ ਜੀ ਮੈਨੂੰ ਕਹਿੰਦੇ ਵੀ ਚੱਲ ਤੂੰ ਮੰਮੀ ਆਪਣੀ ਕੋਲ ਨਾ ਮੰਗ, ਵੀ ਉਹਨਾਂ ਨੇ ਮਿਸਤਰੀਆਂ ਨੂੰ ਦੇਣੇ ਪੈਸੇ ਤੇ ਮੈਂ ਤੈਨੂੰ ਲਿਆ ਦੂੰਗੀ, ਤੇ ਉਹਨਾਂ ਨੇ ਮੈਨੂੰ ਲੈ ਕੇ ਦਿੱਤੇ ਸੀ। ਸੋਹਣੇ ਲੱਗਣ ਡੇ ਆ ਨਾ?
ਨਹੀਂ, ਬੜੇ ਸੋਹਣੇ ਲੱਗਣ ਡਏ ਆ। ਕਰਨ, ਤਾਂ ਹੀ ਤੇ ਮੈਂ ਕਹਿੰਨੀ ਆ ਵੀ ਦਲਜਿੰਦਰ ਆਪਣਾ ਭਣੇਵਾਂ ਨਾ ਲੈ ਆਵੇ। ਹੁਣ ਤੇ ਤੇਰੇ ਨਾਲ ਕਰਦੀ ਆ, ਤੈਨੂੰ ਚੀਜ਼ ਲੈ ਕੇ ਦਿੰਦੀ ਆ, ਮੁੜ ਕੇ ਇਹਦਾ ਧਿਆਨ ਤੇਰੇ ਵੱਲ ਨਹੀਂ ਰਹਿਣਾ, ਆਪਣੇ ਭਣੇਵੇਂ ਵੱਲ ਹੋ ਜਾਣਾ ਵਾ।
ਇਹ ਤੇ ਗੱਲ ਮੰਮੀ ਮੈਂ ਵੀ ਸੋਚੀ ਆ।
ਵੀ ਜੋ ਕੁਝ ਹੈਗਾ ਉਹਨੂੰ ਹੀ ਦੇਈ ਜਾਵਾਂ।
ਮੰਮੀ, ਤਾਂ ਹੀ ਮੈਂ ਵੀ ਇਹੀ ਸੋਚਦਾ ਵਾਂ ਵੀ ਜੇ ਕਿਤੇ ਉਹ ਆ ਗਿਆ ਨਾ ਮੁੰਡਾ ਤੇ ਚਾਚੀ ਨੇ ਮੇਰੇ ਨਾਲ ਨਾ ਪਿਆਰ ਕਰਨੋਂ ਹਟ ਜਾਣਾ ਵਾ, ਕਿਉਂਕਿ ਉਹਨਾਂ ਨੂੰ ਉਹਦਾ ਮੋਹ ਜ਼ਿਆਦਾ ਹੋਣ ਡਿਆ ਆਪਣਾ ਵਾ।
ਵੀ ਚੱਲ ਕੋਈ ਗੱਲ ਨਹੀਂ, ਏਦਾਂ ਹੀ ਨਾ ਮਿੱਠਾ ਪਿਆਰਾ ਹੋਇਆ ਰਿਹਾ ਕਰ। ਤੇ ਮਾੜਾ ਮੋਟਾ ਤਾਂ ਹੁਣ ਮੈਨੂੰ ਕਹਿਣਾ ਹੀ ਪੈਂਦਾ ਵਾ। ਤੇ ਕੋਈ ਗੱਲ ਨਹੀਂ, ਜੇ ਕਿਤੇ ਆਂਦੀ ਹੁੰਦੀ ਨਾ ਵੀ ਪੇਕੇ ਜਾਣਾ ਵਾ ਤੇ ਨਾਲ ਚਲ ਗਿਆ, ਆਖਰ ਨਹੀਂ ਆ ਚੱਲੀ।
ਇਹ ਤੇ ਗੱਲ ਹੈ। ਏਦਾਂ ਕਰਦਾ ਮੈਂ ਨਾ ਹੁਣ ਚਾਚੀ ਕੋਲ ਜਾਂਦਾ ਵਾਂ, ਉਹਨਾਂ ਨਾਲ ਦੱਸ ਆਉਂਦਾ ਵਾਂ ਕਿ ਜਿਹੜੇ ਕੱਪੜੇ ਤੁਸੀਂ ਦਿੱਤੇ ਮੈਨੂੰ ਪੂਰੇ ਹੈਗੇ ਆ, ਨਾਲੇ ਇੰਨੇ ਚੋਂ ਖੁਸ਼ ਹੋ ਜਾਣਗੇ।
ਜਾ ਫੇਰ ਦੱਸ ਆ ਤੇ ਆਣ ਕੇ ਪੈਸੇ ਲੈ ਲਾ ਮੇਰੇ ਕੋਲ।
ਤੁਸੀਂ ਪਹਿਲਾਂ ਪੈਸੇ ਦੇ ਦਿਓ ਹਾਂ, ਮੈਂ ਉੱਧਰੋਂ ਫਿਰ ਸਿੱਧਾ ਚੱਲ ਜਾਊਂਗਾ।
ਖਲੋ ਜਾ, ਲਿਆਉਂਦੀ ਆ।
ਚੱਲ ਮੰਮੀ ਨੂੰ ਹੁਣ ਸਮਝ ਆ ਗਈ ਆ। ਚਲੋ ਲੈ।
ਆ ਲੈ ਫੜ ਤੇ
ਮੰਮੀ, ਆਹ 250 ਰੁਪਏ ਦਾ ਕੀ ਹੁੰਦਾ ਵਾ?
ਮੇਰੀ ਗੱਲ ਸੁਣ, ਕੋਈ ਗੱਲ ਨੀ, ਬੜਾ ਕੁਝ ਆ ਜਾਂਦਾ ਵਾ। ਜਨਮ ਦਿਨ ਤੇ ਚੱਲਿਆ ਵਾ ਨਾ, ਉਹਨੇ ਤੈਨੂੰ ਖਵਾਉਣਾ ਵਾ, ਉਹਨੇ ਪਾਰਟੀ ਦੇਣੀ ਆ ਕਿ ਜਾਂ ਤੂੰ ਉਹਨੂੰ ਦੇਣੀ ਆ?
ਮੈਨੂੰ ਨਹੀਂ ਚਾਹੀਦੀ ਫਿਰ, ਆ ਰਹਿਣ ਦੋ ਮੰਮੀ, ਮੈਨੂੰ ਨਹੀਂ ਜੇ ਚਾਹੀਦੇ, ਆ ਲਓ।
ਵੇਖ ਕਿੱਡਾ ਭੂਏ ਚੜਿਆ ਵਾ, ਇੱਕ ਤੇ ਪਾਰਟੀ ਤੇ ਚੱਲਿਆ ਵਾ, ਇੱਕ 500-700 ਰੁਪਈਆ ਮੰਗਦਾ ਵਾ। ਨਹੀਂ ਖੜਨਾ ਤੇਰੀ ਮਰਜ਼ੀ ਆ, ਜਾ ਏਦਾਂ ਹੀ।
ਕਰਨ ਵੀ ਨਾ ਸਾਰੇ ਅੰਦਰਾਂ 'ਚ ਹੀ ਖਲਾਰਾ ਪਾ ਛੱਡਦਾ।
ਚਾਚੀ ਜੀ, ਕੀ ਕਹਿੰਦੇ ਜੀ?
ਕੁਛ ਨੀ, ਆ ਵੇਖ ਕਰਨ, ਤੂੰ ਸਾਰੇ ਅੰਦਰਾਂ 'ਚ ਏਦਾਂ ਹੀ ਖਲਾਰਾ ਪਾ ਛੱਡਦਾ ਵਾ ਬੁੱਕਾਂ ਦਾ।
ਉਹ ਚਲੋ ਚਾਚੀ ਜੀ, ਕੋਈ ਗੱਲ ਨਹੀਂ, ਇਹ ਮੈਂ ਆਪੇ ਸਾਫ਼ ਕਰ ਲੂੰਗਾ ਬਾਅਦ ਚੋਂ। ਤੇ ਮੈਨੂੰ ਦੱਸੋ, ਆਹ ਕੱਪੜੇ ਵਧੀਆ ਲੱਗਣ ਦੇ ਮੈਨੂੰ ਜਿਹੜੇ ਤੁਸੀਂ ਲੈ ਕੇ ਦਿੱਤੇ ਆ?
ਲੈ ਕਰਨ, ਮੈਂ ਤਾਂ ਓਦਾਂ ਅੰਦਾਜ਼ੇ ਜੇ ਨਾਲ ਹੀ ਲਿਆਂਦੇ ਸੀ ਤੇ ਤੈਨੂੰ ਤੇ ਸੂਟ ਪੂਰਾ ਆ ਗਿਆ ਵਾ।
ਆਹੋ, ਮੈਂ ਉਹੀ ਵੇਖਣ ਡਿਆ ਸੀ, ਮੈਂ ਕਿਹਾ ਵਧੀਆ ਲੱਗਣ ਦੇ ਸਗੋਂ ਨਾਲੇ।
ਤੇ ਤੂੰ ਚੱਲਿਆ ਕਿੱਥੇ ਆ?
ਉਹ ਚਾਚੀ ਜੀ, ਜਾਣਾ ਕੀ ਆ, ਮੇਰੇ ਨਾਲ ਮੁੰਡਾ ਪੜਦਾ, ਉਹਦਾ ਨਾ ਅੱਜ ਜਨਮ ਦਿਨ ਆ ਤੇ ਉਹਨੇ ਨਾ ਪਾਰਟੀ ਦੇਣੀ ਆ ਤੇ ਮੈਂ ਉੱਥੇ ਚੱਲਣਾ ਸੀ।
ਅੱਛਾ। ਠੀਕ ਆ। ਨਹੀਂ, ਕੱਪੜੇ ਤੈਨੂੰ ਬੜੇ ਵਧੀਆ ਆਏ ਈ।
ਹਾਂਜੀ। ਹਾਂ, ਮੰਮਾ ਵੀ ਕਹਿਣ ਦੇ, ਕਹਿੰਦੇ ਵਧੀਆ ਆਏ ਆ।
ਚੱਲ ਇਹ ਆ ਵੀ ਹੁਣ ਜੇ ਗਾਂਹ ਤੋਂ ਲਿਆਉਣੇ ਹੋਣਗੇ ਨਾ, ਤੇ ਹੁਣ ਮੈਨੂੰ ਪਤਾ ਲੱਗ ਗਿਆ ਵਾ ਤੇ ਹੁਣ ਮੈਂ ਲੈ ਆਇਆ ਕਰੂੰਗੀ।
ਹਾਂਜੀ ਹਾਂਜੀ। ਹਾਂਜੀ।
ਤੇ ਤੂੰ ਚੱਲਿਆ ਤੇ ਹੈਗਾ ਵਾ, ਤੇ ਮੰਮੀ ਨੇ ਪੈਸਾ ਦਿੱਤਾ ਕੋਈ ਕਿ ਨਹੀਂ?
ਉਹ ਨਹੀਂ ਚਾਚੀ ਜੀ, ਪੈਸੇ ਕਿੱਥੋਂ ਦਿੱਤੇ ਆ, ਮੈਨੂੰ 250 ਰੁਪਇਆ ਦੇਣ ਦੇ ਸੀ ਤੇ ਮੈਂ ਉੱਥੇ ਰੱਖ ਆਇਆ। ਮੈਂ 250 ਤਾਂ ਅੱਜ ਕੱਲ੍ਹ ਕੀ ਹੁੰਦਾ, ਤੁਹਾਨੂੰ ਵੀ ਪਤਾ ਵਾ।
250 ਹੀ ਦੇਣ ਡਈ ਸੀ?
ਹਾਂਜੀ, ਮੈਂ ਫਿਰ ਉੱਥੇ ਰੱਖ ਆਇਆ, ਮੈਂ ਮੈਨੂੰ ਨਹੀਂ ਚਾਹੀਦੇ, ਤੁਹਾਨੂੰ ਵੀ ਪਤਾ ਹੁਣ 500 ਥਾਂ ਕੋਈ ਚੀਜ਼ ਨਹੀਂ ਹੁੰਦੀ।
ਲੈ ਦੱਸ, ਇਹਦਾ ਵੀ ਕੁਛ ਨੀ ਹਾਲ ਕਰਨ। ਇਹਨੂੰ ਵੀ ਪਤਾ ਵਾ ਵੀ ਹੁਣ ਸਿਆਣਾ ਹੋਇਆ ਵਾ ਤੂੰ, ਮੁੰਡਿਆਂ ਦੇ ਵਿੱਚ ਜਾਣਾ ਵਾ, ਤੇ ਚੱਲ ਬੰਦਾ ਵਾ ਵੀ ਥੋੜੇ ਬਹੁਤੇ ਵੱਧ ਹੀ ਦੇ ਦੇ, ਘਰ ਹੀ ਆ ਜਾਣੇ ਆ ਮੁੜ ਕੇ।
ਉਹ ਤਾਂ ਗੱਲ ਹੈ। ਪਤਾ ਨਹੀਂ ਪੈਸੇ ਤੋਂ ਇਦਾਂ ਕੱਲ ਹੀ ਮੂੰਹ ਇਹਨਾਂ ਨੂੰ।
ਚੱਲ ਕੋਈ ਨੀ, ਆ ਲੈ ਤੂੰ ਨਾ ਲੈ ਜਾ 500 ਰੁਪਈਆ।
ਉਹ ਰਹਿਣ ਦੋ ਚਾਚੀ ਜੀ, ਤੁਸੀਂ ਬਾਅਦ 'ਚੋਂ ਕਿੱਥੋਂ ਲੈਣੇ ਆ?
ਉਹ ਕੋਈ ਗੱਲ ਨੀ, ਨਾ ਵੀ ਮਿਲਣਗੇ ਤੇ ਤੂੰ ਏਦਾਂ ਕਰੀ ਵੀ ਮੰਮੀ ਨੂੰ ਨਾ ਦੱਸੀ।
ਚਲੋ ਠੀਕ ਆ, ਮੈਂ ਨਹੀਂ ਦੱਸਦਾ।
ਐਵੇਂ ਉਹਨੇ ਫੇਰ ਬੋਲਣਾ ਵਾ ਵੀ ਐਵੇਂ ਉਹਨੂੰ ਪੈਸੇ ਦਿੰਦੀ ਰਹਿੰਦੀ ਆ।
ਹਾਂ ਚਲੋ ਫਿਰ ਠੀਕ ਆ, ਮੈਂ ਜਾਂਦਾ, ਮੈਨੂੰ ਲੇਟ ਹੋਣ ਡਿਆ।
ਚੱਲ ਠੀਕ ਆ, ਚੱਲ ਤੂੰ। ਵੇਖਾਂ ਇਹ ਵੀ ਕੀ ਕਰਦੀ ਆ ਦੱਸ, ਸਿਆਣਾ ਬਿਆਣਾ ਹੋਇਆ ਵਾ ਤੇ 250 ਰੁਪਈਆ ਦੇਣ ਡਈ, ਮੁੰਡਿਆਂ 'ਚ ਉੱਥੇ ਕੱਢਦਾ ਚੰਗਾ ਲੱਗੂਗਾ ਭਲਾ? ਚੱਲ ਕੋਈ ਨੀ, ਦੇ ਤੇ ਆ ਵਿਚਾਰਾ ਖਾ ਪੀ ਆਊਗਾ। ਚੱਲ ਚੁੱਕਾਂ ਖਲਾਰਾ, ਇਹਨੇ ਕਿੱਥੋਂ ਚੁੱਕਣਾ।
ਦਲਜਿੰਦਰ, ਮੇਰਾ ਇਰਾਦਾ ਬਣ ਡਿਆ ਵਾ ਵੀ ਇਧਰੋਂ ਤਾਂ ਮਿਸਤਰੀਆਂ ਦਾ ਕੰਮ ਮੁੱਕ ਹੀ ਗਿਆ ਵਾ, ਆਹ ਰੇਤ ਰੂਤ ਦਾ ਖਲਾਰਾ ਜਿਹੜਾ ਚੁੱਕ ਹੀ ਲਈਏ, ਜੇ ਮੀਂਹ ਆ ਗਿਆ ਨਾ ਇੱਥੇ ਖਲਾਰਾ ਬੜਾ ਪੈ ਜਾਣਾ ਵਾ।
ਹਾਂਜੀ ਦੀਦੀ। ਦੀਦੀ, ਖਲਾਰਾ ਤੇ ਵਾਕਈ ਬੜਾ ਪੈ ਗਿਆ ਵਾ, ਤੇ ਪਰ ਨਾ ਕੱਲ ਨੂੰ ਚੁੱਕ ਲਾਂਗੇ। ਮੇਰਾ ਜੀ ਕਰਨ ਡਿਆ ਸੀ ਪਿੰਡ ਜਾਣ ਨੂੰ, ਤੇ ਮੈਂ ਪਿੰਡੋਂ ਨਾ ਹੋਵਾਂ।
ਪਿੰਡ ਜਾਣ ਨੂੰ ਜੀ ਕਰਨ ਡਿਆ ਸੀ? ਮੇਰੀ ਗੱਲ ਸੁਣ, ਅੱਜ ਤੇ ਮੰਮੀ ਨੇ ਤੇ ਤੇਰੇ ਭਾਜੀ ਨੇ ਭੋਗ ਤੇ ਜਾਣਾ ਵਾ, ਉਹ ਕਹਿਣ ਡਏ ਸੀ ਉੱਥੇ ਜਾਣਾ ਤੇ ਫਿਰ ਤੂੰ ਵੀ ਚਲ ਗਈ। ਤੇ ਕੋਈ ਗੱਲ ਨੀ, ਨਾਲੇ ਕਰਨ ਘਰ ਹੋਊਗਾ ਤੇ ਤੂੰ ਕਰਨ ਨੂੰ ਲੈ ਜੀ, ਦੋਵੇਂ ਜਾਣੇ ਮੋਟਰਸਾਈਕਲ ਤੇ ਚਲ ਜਿਓ ਜਾਂ ਗੱਡੀ ਲੈ ਜਾਇਓ, ਛੇਤੀ ਆ ਜਾਓਗੇ। ਬੱਸਾਂ ਤੇ ਕਿੱਥੇ ਧੱਕੇ ਖਾਂਦੀ ਜਾਵੇਂਗੀ ਤੂੰ?
ਉਹ ਗੱਲ ਤੇ ਹੈਗੀ ਆ ਦੀਦੀ, ਪਰ ਮੈਨੂੰ ਹੋਣ ਡਿਆ ਸੀ ਵੀ ਚੱਲ ਮੈਂ ਹੋ ਹੀ ਆਉਂਦੀ ਜਾ ਕੇ।
ਚੱਲ ਇੱਕ ਦਿਨ ਉੱਥੇ ਕੀ ਫਰਕ ਪੈ ਚੱਲਿਆ ਵਾ, ਅੱਜ ਦਾ ਦਿਨ ਵਾ, ਕੱਲ ਨੂੰ ਚੱਲ ਜਿਓ, ਛੁੱਟੀ ਆ ਕਰਨ ਨੂੰ ਸਕੂਲੋਂ।
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਕਹਿੰਦੇ ਕਰ ਲੈਨੇ ਉਦਾਂ ਹੀ।
ਚੱਲ ਮੈਂ ਕੀ ਕਹਿਣਾ ਵਾ, ਮੈਂ ਤਾਂ ਤੇਰਾ ਹੀ ਸੋਚਣ ਡਈ ਆ ਵੀ ਬੱਸਾਂ ਦੇ ਵਿੱਚ ਸਾਰਾ ਦਿਨ ਲੱਗ ਜਾਣਾ ਵਾ, ਕਿੱਥੇ ਧੱਕੇ ਖਾਂਦੀ ਜਾਵੇਂਗੀ। ਇੱਥੋਂ ਬੱਸ ਲਵੇਂਗੀ, ਗਾੜੀ ਜਾ ਕੇ ਫੇਰ ਬਦਲੇਂਗੀ ਤੇ ਇੱਥੋਂ ਘਰੋਂ ਬਹਿ ਕੇ ਚੱਲ ਜਾਏਂਗੀ ਤੇ ਘਰੇ ਜਾ ਕੇ ਉਤਰ ਜਾਏਂਗੀ।
ਚਲੋ ਠੀਕ ਆ, ਚਲੋ ਫਿਰ ਚੁੱਕ ਲੈਨੇ ਆ ਇਹੋ ਹੀ। ਮੈਂ ਲਿਆਵਾਂ ਭਾਰੀ?
ਆਹੋ, ਲਿਆ ਕੇ ਨਾ ਤੇ ਮੈਂ ਲਿਆਉਣੀ ਬਾਲਟਾ ਪਾ ਕੇ ਤੇ ਸੁੱਟ ਹੀ ਲਈਏ।
ਠੀਕ ਆ।
ਚੱਲ ਮਾਂਜਾ ਲੈਣ ਤੇ ਗਈ ਆ, ਕਰਨ ਨੂੰ ਇਹਦੇ ਨਾਲ ਘੱਲ ਦੂੰਗੀ ਕੱਲ ਨੂੰ ਵੀ ਜਾ ਸਵੇਰੇ ਜਾਓ ਤੇ ਸ਼ਾਮਾਂ ਨੂੰ ਆ ਜਿਓ। ਲਿਆਉਣੀ ਆ ਬਾਲਟਾ ਤੇ ਚੁਕਾਉਣੀ ਇਹਦੇ ਨਾਲ ਰੇਤ।
ਚਲੋ ਦੀਦੀ ਲਿਆਓ ਤੁਸੀਂ ਫਿਰ।
ਹਾਂ ਲਿਆਈ ਲਿਆਈ ਬਾਊ।
ਭਾਜੀ ਕਿੱਥੇ ਚੱਲੇ ਜੇ?
ਮੈਂ ਲਵਲੀ ਥੋੜਾ ਜਿਹਾ ਚੱਲਿਆ ਵਾਂ ਸ਼ਹਿਰ।
ਸ਼ਹਿਰ ਚੱਲੇ ਜੇ, ਕੰਮ ਹੀ ਕੋਈ?
ਓਏ ਆਹੋ ਆ ਮਿਸਤਰੀ ਕਹਿੰਦੇ ਇਲੈਕਟ੍ਰੀਸ਼ਨ ਵਾਲੇ ਵੀ ਲਿਆ ਦਿਓ ਸਾਨੂੰ ਲਾਈਟਾਂ ਲੂਟਾਂ, ਤੇ ਮੈਂ ਕਿਹਾ ਚੱਲ ਮੈਂ ਲਿਆ ਦਿੰਦਾ ਵਾ।
ਅੱਛਾ ਅੱਛਾ। ਉਹ ਮੇਰਾ ਤੇ ਇਰਾਦਾ ਸੀ ਰੰਗ ਰੁੰਗ ਹੋਣਾ ਤੋਂ ਬਾਅਦ ਚ ਲਾਵਾਂਗੇ।
ਉਹ ਚੱਲ ਲਿਆਂਦੀਆਂ ਹੋਣਗੀਆਂ ਤੇ ਉੱਥੇ ਰੱਖ ਛੱਡਾਂਗੇ।
ਚੱਲ ਕੋਈ ਗੱਲ ਨਹੀਂ, ਵੇਖ ਲਓ ਫਿਰ ਜਿੱਦਾਂ ਸਲਾਹ ਬਣਦੀ ਆ।
ਓਏ ਆਹੋ, ਤੇ ਇਹ ਨਾ ਹੋਏ ਵੀ ਮੈਂ ਚੱਲਿਆ ਵਾਂ ਸ਼ਹਿਰ ਤੇ ਤੂੰ ਅੱਡੇ ਤੋਂ ਤੁਰਿਆ ਫਿਰਦਾ ਏ।
ਉਹ ਮੈਂ ਅੱਡੇ ਤੇ ਕਰਨ ਜਾਣਾ ਵਾ, ਕੋਈ ਗੱਲ ਨਹੀਂ, ਉਹ ਡੇ ਆਪਣਾ ਕੰਮ ਕਾਰ ਕਰੀ ਜਾਣਾ ਉਹਨਾਂ ਨੇ।
ਉਹ ਨਹੀਂ, ਉਹਨਾਂ ਕਦੇ ਦਿਹਾੜੀ ਦੇ ਹੈਗੇ ਉਹ, ਤੇ ਜਦੋਂ ਨੂੰ ਤੂੰ ਲਾਗੋਂ ਚੱਲ ਗਿਆ।
ਉਹ ਤੁਹਾਨੂੰ ਮੈਂ ਉਦਣ ਆਖਿਆ ਸੀ ਵੀ ਠੇਕਾ ਕਰੋ ਇਹਨਾਂ ਨਾਲ, ਹੁਣ ਕਿਤੇ ਨਾ ਕਿਤੇ ਕੰਮ ਤੇ ਪੈ ਹੀ ਜਾਂਦਾ ਵਾ।
ਉਹ ਨਹੀਂ, ਉਹ ਕੰਮ ਤੇ ਪੈ ਜਾਂਦਾ, ਦਿਹਾੜੀ ਤੇ ਕੰਮ ਜ਼ਿਆਦਾ ਖਿੱਚਦੇ ਆ ਲਾਗੇ ਖਲੋ।
ਚੱਲ ਕੋਈ ਗੱਲ ਨਹੀਂ, ਇੱਥੇ ਹੀ ਆ ਮੈਂ, ਨਹੀਂ ਕਿਤੇ ਵੀ ਜਾਂਦੇ।
ਆਹੋ, ਇਹ ਨਾ ਵੀ ਮੁੰਡਿਆਂ ਨਾਲ ਤੂੰ ਚੱਲ ਜੇ ਇੱਥੋਂ।
ਉਹ ਨਹੀਂ ਜਾਂਦਾ ਕਿਤੇ ਵੀ ਭਰਾ, ਇੱਥੇ ਹੀ ਆ ਮੈਂ।
ਆਹੋ,
ਤੇ ਉਹ ਗੱਲ ਦਾ ਹੋਇਆ ਵਾ ਹੱਲ?
ਉਹ ਕਹਿੰਦਾ
ਉਹ ਇਹੋ ਜਿਹੜਾ ਰਫੜ ਜਿਹਾ ਪਿਆ ਘਰ 'ਚ।
ਉਹ ਯਾਰ ਮੈਂ ਬਾਗੂ ਨੂੰ ਕਹਿ ਤਾ ਵੀ ਤੂੰ ਆਪਣੀ ਨਾਲ ਦੀ ਨੂੰ ਸਮਝਾ ਯਾਰ, ਜੇ ਮੁੰਡਾ ਲੈਂਦਾ ਤਾਂ ਕਪੱਤ ਪੈ ਜਾਣਾ, ਸ਼ਰੀਕਾ ਬਣ ਜਾਣਾ ਹੀ।
ਅੱਛਾ। ਆਹੋ। ਉਹ ਆਹੋ, ਸਿੱਧਾ ਸਿੱਧੀ ਜਵਾਬ ਦੇਣਾ ਸੀ ਇਹਨੂੰ।
ਆਹ ਤੇ ਕਹਿੰਦਾ ਤਾਂ ਹੈ ਵਾ, ਕੋਈ ਗੱਲ ਨੀ, ਉਹਨੂੰ ਮੈਂ ਸਮਝਾਉਂਦਾ ਵਾ। ਮੈਂ ਕਿਹਾ ਵੀ ਕਰਨ ਵੀ ਤੇ ਸਮਝ ਲੈ ਤੁਹਾਡਾ ਹੀ ਬੇਟਾ ਵਾ।
ਓਏ ਆਹੋ, ਜਦੋਂ ਮੰਨਣ ਹੀ ਨਹੀਂ ਡਿਆ ਕੋਈ ਤੇ ਫਿਰ ਕਿੱਥੋਂ ਲੈ ਆਊਗੀ ਇਹ?
ਆਹ ਤੇ ਕਹਿੰਦਾ ਨਹੀਂ ਨਹੀਂ, ਉਹਨੂੰ ਮੈਂ ਕਹਿੰਦਾ ਵਾ।
ਆਹ।
ਉਹ ਕਹਿਣ ਡਈ ਮੈਂ ਆਪਣੇ ਆਪਣੇ ਜੀਣ ਦਾ ਸਹਾਰਾ ਲੱਭਣ ਡਈ ਆ।
ਉਹ ਕੋਈ ਗੱਲ ਨਹੀਂ, ਉਹਨੇ ਆਪੇ ਸਮਝ ਜਾਣਾ ਵਾ, ਜਦੋਂ ਸਾਰੇ ਜਣੇ ਨਾ ਮੰਨੇ ਤੇ ਫਿਰ ਕਿੱਧਰੋਂ ਲੈ ਆਊਗੀ ਉਹਨੂੰ?
ਮੈਂ ਕਿਹਾ ਯਾਰ ਸਾਰਾ ਟੱਬਰ ਤੇ ਅਸੀਂ ਇਹਦੇ ਲਾਗੇ ਆ, ਦਵਾਈ ਲਿਆਉਣੀ ਆ, ਲੀੜਾ ਕੱਪੜਾ ਲਿਆਉਣਾ, ਅਸੀਂ ਉਸ ਵੇਲੇ ਨਾ ਤੁਰ ਪੈਂਦੇ
ਆਹ। ਆਹੋ, ਜੋ ਵੀ ਲਿਆਉਣਾ ਵਾ, ਅਸੀਂ ਕਿਹੜਾ ਨਾ ਕਰਨ ਦੇ ਆ।
ਆਹੋ,
ਪੈਸਾ ਧੇਲਾ ਵਾ ਤੇ ਉਹ ਵੀ ਖੁੱਲਾ ਹੀ।
ਤੇ ਸਮਝਾਇਆ ਤਾਂ ਹੈਗਾ, ਹੁਣ ਵੇਖੋ ਕਹਿੰਦਾ ਤਾਂ ਹੈ ਮੈਂ ਫੋਨ ਕਰਕੇ ਸਮਝਾਉਂਦਾ ਉਹਨੂੰ।
ਕੋਈ ਗੱਲ ਨਹੀਂ, ਉਹਨੇ ਸਮਝਾ ਲੈਣਾ ਆਪੇ, ਤੇ ਮਾਤਾ ਨੂੰ ਦੱਸ ਦੇਣਾ ਸੀ ਨਾ।
ਮਾਈ ਨੂੰ ਤੇ ਕੱਲ ਦਾ ਹੀ ਦੱਸਤਾ ਵਾ ਵੀ ਮਾਤਾ ਵੀ ਇਹ ਨੀ ਗੱਲ ਬਣਨੀ,
ਹੂੰ। ਆਹੋ, ਚਲੋ ਕੋਈ ਗੱਲ ਨਹੀਂ, ਤੁਸੀਂ ਲੈ ਆਓ ਲਾਈਟਾਂ ਤੇ ਫਿਰ ਕੋਈ ਨਹੀਂ, ਮੈਂ ਜਾਣਾ, ਉਹ ਪਰਲੇ ਬੰਨੇ ਲੱਗੇ ਆ ਮਿਸਤਰੀ, ਮੈਂ ਵੇਖ ਕੇ ਆਉਣਾ ਭਲਾ।
ਉਹਨੇ ਵੀ ਕੀਤੀ ਹੋਣੀ ਆ ਗੱਲਬਾਤ। ਆਹੋ, ਤੇ ਇਹਨਾਂ ਦੇ ਲਾਗੇ ਰਹੀ।
ਆਹੋ, ਉਹ ਲੱਗ ਗਈ ਆ, ਤੁਸੀਂ ਜਾਓ ਤੇ ਸਹੀ।
ਹਾਂ ਚੱਲ ਠੀਕ ਆ, ਚੰਗਾ।
ਲੈ ਦਲਜਿੰਦਰ, ਕਰਨ ਵੀ ਆ ਹੀ ਗਿਆ ਈ।
ਬੈਠੇ ਜੇ?
ਬੈਠੇ ਆ।
ਆ ਗਿਆ ਕਰਨ?
ਹਾਂਜੀ।
ਕਿੱਦਾਂ ਦੀ ਰਹੀ ਪਾਰਟੀ?
ਪਾਰਟੀ ਤੇ ਵਧੀਆ ਰਹੀ ਜੇ, ਮੈਂ ਤਾਂ ਮੰਮੀ ਰੱਜ ਗਿਆ ਉੱਥੋਂ ਹੀ। ਹੁਣ ਏਦਾਂ ਕਰਿਓ, ਮੇਰੀ ਨਾ ਰਾਤ ਦੀ ਰੋਟੀ ਨਾ ਲਾਇਓ।
ਲੈ ਦਲਜਿੰਦਰ ਵੇਖ ਲਾ ਹੁਣ ਉੱਥੋਂ ਖਾ ਪੀ ਆਇਆ, ਚੱਲ ਇਹ ਵੀ ਟਾਈਮ ਨਾਲ ਦੱਸਦਾ ਵਾ ਵੀ ਮੇਰੀ ਰੋਟੀ ਨਾ ਲਾਇਓ।
ਤੇ ਕਰਨ ਤੂੰ ਏਦਾਂ ਕਰਦਾ ਹਾਂ ਤੇ ਤੂੰ ਸਾਡੇ ਲਈ ਵੀ ਲੈ ਆਉਂਦਾ,
ਮੈਨੂੰ ਤੁਸੀਂ ਦੱਸ ਦਿੰਦੇ ਤੇ ਮੈਂ ਤੁਹਾਡੇ ਲਈ ਵੀ ਲੈ ਆਉਣੀ ਸੀ।
ਆਹੋ, ਅਸੀਂ ਵੀ ਬਰਗਰ ਖਾ ਲੈਂਦੇ।
ਅਸੀਂ ਵੀ ਖਾ ਲੈਂਦੇ।
ਚਲੋ ਕੋਈ ਗੱਲ ਨਹੀਂ, ਹੁਣ ਮੈਂ ਅੱਡੇ ਤੇ ਜਾ ਕੇ ਲੈ ਆਉਂਦਾ ਵਾਂ, ਹੁਣ ਖਾ ਲਿਓ।
ਚੱਲ ਕੋਈ ਨੀ, ਕੱਲ ਨੂੰ ਲੈ ਆਵੀਂ। ਤੇ ਚਾਚੀ ਤੇਰੀ ਕਹਿਣ ਡਈ ਆ ਵੀ ਮੈਂ ਪਿੰਡ ਜਾਣਾ ਵਾ, ਤੂੰ ਏਦਾਂ ਕਰੀਂ ਵੀ ਕੱਲ ਨੂੰ ਤੈਨੂੰ ਛੁੱਟੀ ਆ, ਤੇਰੇ ਪੇਪਰ ਹੋਏ ਆ, ਤੇ ਤੂੰ ਨਾਲ ਲੈ ਜੀ ਇਹਨੂੰ ਤੇ ਦੋਵੇਂ ਜਾਣੇ ਚੱਲ ਜਿਓ।
ਹਾਂ। ਛੁੱਟੀ ਨਹੀਂ ਆ, ਵੈਸੇ ਮੇਰਾ ਸਕੂਲ ਲੱਗਣਾ ਵਾ, ਏਦਾਂ ਕਰੂੰਗਾ ਮੈਂ ਸਕੂਲੋਂ ਛੁੱਟੀ ਲੈ ਲੂੰਗਾ।
ਸਕੂਲ ਲੱਗਣਾ ਵਾ ਤੇਰਾ?
ਸਕੂਲ ਤੇ ਲੱਗਣਾ ਵਾ।
ਚੱਲ ਕੋਈ ਗੱਲ ਨੀ, ਤੇ ਜੇ ਜਾਣਾ ਵੀ ਆ ਤੇ ਤੂੰ ਟਾਈਮ ਨਾਲ ਹੀ ਆ ਜਾਣਾ ਵਾ।
ਆਹੋ, 12:30 ਛੁੱਟੀ ਹੋ ਜਾਂਦੀ, 1 ਵਜੇ ਤੱਕ ਮੈਂ ਘਰ ਆ ਜਾਣਾ ਵਾ।
ਆ ਤੇ ਚਾਚੀ ਤੇਰੀ ਆਉਂਦਿਆਂ ਨੂੰ ਤਿਆਰ ਹੋ ਜਾਊਗੀ ਤੇ ਦੋਵੇਂ ਜਾਣੇ ਚੱਲ ਜਿਓ।
ਹਾਂ, ਆਹ ਮੋਟਰਸਾਈਕਲ ਤੇ ਚੱਲ ਜਾਂਗੇ।
ਆਹੋ, ਉਹ ਤੇ ਵਿਚਾਰੀ ਅੱਜ ਕਹਿਣ ਡਈ ਸੀ।
ਹਾਂ, ਰਾਤ ਰਹਿਣਾ ਚਾਚੀ ਕਿ ਆ ਜਾਣਾ ਵਾ ਸਾਥ ਦੇਣੀ?
ਨਹੀਂ ਕਰਨ, ਓਦਾਂ ਤੇ ਆ ਜਾਣਾ ਸੀ ਸਾਥ ਦੇਣੀ, ਪਰ ਹੁਣ ਤੂੰ ਲੇਟ ਆਉਣਾ ਸਕੂਲੋਂ ਹਨਾ, ਤੇ ਫਿਰ ਟਾਈਮ ਤੇ ਲੱਗ ਹੀ ਜਾਣਾ ਵਾ।
ਹਾਂਜੀ, ਟਾਈਮ ਤਾਂ ਲੱਗ ਜਾਣਾ ਜੀ, ਘੰਟਾ ਤੇ ਜਾਣ ਤੇ ਲੱਗ ਜਾਣਾ ਵਾ।
ਤੇ ਜੇ ਤੂੰ ਪਰਸੋਂ ਦੀ ਛੁੱਟੀ ਕਰ ਲੈ ਤੇ ਫੇਰ
ਚਲੋ ਕੋਈ ਗੱਲ ਨਹੀਂ, ਫਿਰ ਮੈਂ 2 ਦਿਨ ਦੀ ਛੁੱਟੀ ਲੈ ਲੈਂਦਾ ਜੀ।
ਚੱਲ ਏਦਾਂ ਹੀ ਕਰ ਲਾ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਹੁਣ ਨਾ ਸਵੇਰੇ ਦੇ ਆਉਂਗਾ ਲੀਵ ਮੁੰਡੇ ਨੂੰ।
ਚੱਲ ਆਪਣੀ ਡਾਇਰੀ ਦੇ ਦੀ ਕਿਸੇ ਬੱਚੇ ਨੂੰ ਇੱਥੇ ਬੱਸ ਵਿੱਚ ਹੀ, ਤੇ ਉਹ ਆਪੇ ਕੰਮ ਲੈ ਆਊਗਾ ਤੇ ਆਣ ਕੇ ਕੰਮ ਕਰ ਲਈ ਆਪਣਾ।
ਆਹੋ ਹੀ। ਹਾਂ
ਆ ਹੀ ਜਾਣਾ ਵਾ ਮੰਮੀ ਹੁਣਾਂ ਨੇ ਵੀ।
ਯਾਰ, 1 ਵਜੇ ਤੱਕ ਤਾਂ ਮੈਂ ਆ ਹੀ ਜਾਣਾ ਵਾ, ਤੇ ਬਾਅਦ ਚੱਲ ਜਾਂਗੇ 1 ਵਜੇ ਤੋਂ ਬਾਅਦ।
ਆਹ ਮੰਮੀ ਹੁਣਾਂ ਤੇ ਆ ਜਾਣਾ ਵਾ।
ਕੱਲ੍ਹ ਦੀ ਛੁੱਟੀ ਕਰਨੀ।
1 ਵਜੇ ਤੋਂ ਬਾਅਦ ਚੱਲ ਜਾਣਾ, ਕੱਲ ਦੀ ਛੁੱਟੀ ਨਾ ਕਰ, ਪਰਸੋਂ ਦੀ ਛੁੱਟੀ ਲੈ।
ਹਾਂ, ਏਦਾਂ ਕਰ ਲੈਂਦੇ ਆ।
ਆਹੋ,
ਚਲੋ ਤੁਸੀਂ ਬਹੋ ਤੇ ਮੈਂ ਕੱਪੜੇ ਕੁਪੜੇ ਬਦਲਾਂ।
ਜਾ ਬਦਲ ਲਾ। ਮੈਂ ਤੇ ਦਲਜਿੰਦਰ ਇਹਨੂੰ ਹਟਾਉਣੀ ਆ ਵੀ ਮੁੰਡਿਆਂ ਵਿੱਚ ਨਾ ਜਾਵੇ, ਪਰ ਹੁਣ ਸਿਆਣਾ ਹੋਇਆ ਵਾ, ਨਹੀਂ ਗੱਲ ਮੰਨਦਾ।
ਚੱਲ ਕੋਈ ਗੱਲ ਨੀ ਦੀਦੀ, ਜੇ ਚੱਲ ਵੀ ਜਾਂਦਾ ਵਾ ਤੇ ਨਿਆਣੇ ਦਾ ਜੀਅ ਤੇ ਕਰਦਾ ਹੀ ਆ ਜਾਣ ਨੂੰ। ਜਦੋਂ ਸਾਰੇ ਯਾਰ ਦੋਸਤ ਇਕੱਠੇ ਹੋਏ ਹੋਣ ਨਾ ਤੇ ਇੱਕ ਹੀ ਵਿੱਚ ਨਾ ਜਾਵੇ ਨਾ, ਤੇ ਫਿਰ ਉਹ ਵੀ ਮਜ਼ਾਕ ਕਰਦੇ ਆ ਵੀ ਤੈਨੂੰ ਇੰਨਾ ਵੀ ਨੀ ਹੈਗੀ ਇਜਾਜ਼ਤ ਵੀ ਤੂੰ ਚੱਲ ਘਰੋਂ ਬਾਹਰ ਹੀ ਨਿਕਲ ਜੇ ਕਿਤੇ।
ਹੈ ਤੇ ਏਦਾਂ ਹੀ ਆ, ਪਰ ਮੈਨੂੰ ਨਾ ਹੋਰ ਤਰ੍ਹਾਂ ਹੁੰਦਾ ਵਾ, ਸਮਾਂ ਨੀਗਾ ਚੰਗਾ।
ਦੀਦੀ ਉਹ ਕਿਹੜਾ ਮਾੜਾ ਵਾ, ਦੱਸ ਕੇ ਜਾਂਦਾ ਵਾ ਜਿੱਥੇ ਜਾਂਦਾ ਵਾ, ਪੈਸਾ ਉਹ ਨੀ ਕੋਈ ਵਾਧੂ ਖੜਦਾ ਹੈਗਾ।
ਗੱਲ ਤੇ ਤੇਰੀ ਠੀਕ ਵਾ, ਪਰ ਨਾ ਉਹ ਮੁੰਡੇ ਨਸ਼ੇ ਪੱਤੇ ਸੌ ਕਰਦੇ ਆ। ਆਪ ਭਾਵੇਂ ਨਿਆਣਾ 100 ਵਾਰਾਂ ਚੰਗਾ ਹੋਵੇ, ਲੋਕੀ ਨੀ ਚੰਗਾ ਰਹਿਣ ਦਿੰਦੇ।
ਚੱਲ ਕੋਈ ਨੀ, ਤੁਸੀਂ ਨਾ ਫਿਕਰ ਕਰਿਆ ਕਰੋ, ਕੋਈ ਗੱਲ ਨੀ। ਉਹ ਕਿਹੜਾ ਰੋਜ਼ ਦਿਹਾੜੀ ਜਾਣ ਡਿਆ, ਕਿਤੇ ਕਤਾਈ ਆ ਜੇ ਜਾਂਦਾ ਵਾ ਤੇ ਉਹ ਵੀ ਸਾਰਿਆਂ ਨੂੰ ਪੁੱਛ ਕੇ ਤੇ ਫੇਰ ਜਾਂਦਾ ਵਾ, ਆਪਣੀ ਮਰਜ਼ੀ ਨੀ ਉਹ ਕਰਦਾ।
ਨਹੀਂ ਜਾਂਦਾ ਤੇ ਪੁੱਛ ਕੇ ਹੀ ਆ। ਤੇ ਉਹ ਆ ਜਾ ਫਿਰ ਕਰ ਲਈਏ ਆਪਾਂ ਕੰਮ ਕੋਈ ਹਨਾ।
ਚੱਲ ਕਰ ਲਈਏ ਫਿਰ, ਕਰਨਾ ਹੀ ਪੈਣਾ।
ਮੈਂ ਧਾਰਾਂ ਕੱਢ ਲੈਂਦੀ ਆ, ਤੂੰ ਚੌਂਕੇ ਦਾ ਕਰ ਲਾ।
ਕੋਈ ਨੀ, ਮੈਂ ਕਰ ਲੈਨੀ ਚੌਂਕੇ।